ਸਿੱਖ ਸਭੈ ਕਰਤਾਰਾ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀਆਂ ਦੀ ਵਰੋਸਾਈ ਧਰਤੀ ਪੰਜਾਬ ਦੇਸ਼। ਸਤਿਗੁਰੂ ਜੀ, ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ, ਪਾਤਸ਼ਾਹ ਜੀ, ਇਹਨਾਂ ਹੜ੍ਹਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ ਸਤਿਗੁਰੂ ਜੀ ਦੁਖੀਆਂ ਕੀਤਾ। ਪਾਤਸ਼ਾਹ ਜੀ, ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ, ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ੍ਹ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉੱਦਮ ਉਪਰਾਲੇ ਨਾਲ ਯਤਨ ਕਮਾਏ ਗਏ। ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲਿਆਂ ਕਰਕੇ ਸਤਿਗੁਰੂ ਜੀ, ਜੋ ਕਿਛ ਕਰੈ ਸੋ ਆਪੇ ਸੁਆਮੀ। ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ, ਇਹਨਾਂ ਸੇਵਾਵਾਂ ਨਿਭਾ ਰਹੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ, ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਹਾਰਾਜ ਠੱਲ੍ਹ ਮਾਰਨ ਦਾ ਬਲ ਬਖਸ਼ਣਾ। ਕਿਰਪਾ ਕਰਨੀ ਪਾਤਸ਼ਾਹ ਜੀ, ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਮੁੱਚੇ ਪੰਜਾਬ ਵਿੱਚ ਸੁੱਖ ਵਰਤਾਉਣੇ। ਸਤਿਗੁਰੂ ਜੀ ਕਿਰਪਾ ਕਰਨੀ, ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ, ਆਪ ਜੀਆਂ ਨੇ ਸਤਿਗੁਰੂ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦਿਆਂ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ ਮਹਾਂਵਾਕਾਂ ਅਨੁਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਾਹਿਬਾਨ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ। ਸਤਿਗੁਰੂ ਕਿਰਪਾ ਕਰਨੀ, ਆਪ ਜੀਆਂ ਨੇ ਇਸ ਕੁਦਰਤੀ ਬਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਿਜਾਤ ਬਖਸ਼ਿਸ਼ ਕਰਨੀ, ਸਭਨਾਂ ਸਿਰ ਮਿਹਰ ਭਰੇ ਹੱਥ ਰੱਖਣੇ। ਆਪ ਜੀ ਕੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਜੀ ਕੀ ਦੇਗ ਸਜ ਕਰ ਹਾਜ਼ਰ ਹੈ। ਆਪ ਜੀ ਕੇ ਦਰ ਪ੍ਰਵਾਨ ਹੋਵੇ, ਪ੍ਰਵਾਨਿਤ ਪ੍ਰਸ਼ਾਦ ਸੰਗਤ ਦੇ ਰਸਨੇ ਲਾਇਕ ਕਰਨੇ। ਸਤਿਗੁਰੂ ਸ੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਕੀ ਅਰਦਾਸ, ਸ੍ਰੀ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚਿਤ ਆਵੈ।
ਸਿੱਖ ਸਭੈ ਕਰਤਾਰਾ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀਆਂ ਦੀ ਵਰੋਸਾਈ ਧਰਤੀ ਪੰਜਾਬ ਦੇਸ਼। ਸਤਿਗੁਰੂ ਜੀ, ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ, ਪਾਤਸ਼ਾਹ ਜੀ, ਇਹਨਾਂ ਹੜ੍ਹਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ ਸਤਿਗੁਰੂ ਜੀ ਦੁਖੀਆਂ ਕੀਤਾ। ਪਾਤਸ਼ਾਹ ਜੀ, ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ, ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ੍ਹ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ ਕਮਾਏ ਗਏ। ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲਿਆਂ ਕਰਕੇ ਸਤਿਗੁਰੂ ਜੀ, ਜੋ ਕਿਛ ਕਰੈ ਸੋ ਆਪੇ ਸੁਆਮੀ। ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ, ਇਹਨਾਂ ਸੇਵਾਵਾਂ ਨਿਭਾ ਰਹੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ, ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਹਾਰਾਜ ਠੱਲ ਮਾਰਨ ਦਾ ਬਲ ਬਖਸ਼ਣਾ। ਕਿਰਪਾ ਕਰਨੀ ਪਾਤਸ਼ਾਹ ਜੀ, ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਮੁੱਚੇ ਪੰਜਾਬ ਵਿੱਚ ਸੁੱਖ ਵਰਤਾਉਣੇ। ਸਤਿਗੁਰੂ ਜੀ ਕਿਰਪਾ ਕਰਨੀ, ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ, ਆਪ ਜੀਆਂ ਨੇ ਸਤਿਗੁਰੂ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦਿਆਂ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ, ਮਹਾਂਵਾਕਾਂ ਅਨੁਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਾਹਿਬਾਨ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ। ਸਤਿਗੁਰੂ ਕਿਰਪਾ ਕਰਨੀ, ਆਪ ਜੀਆਂ ਨੇ ਇਸ ਕੁਦਰਤੀ ਬਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਿਜਾਤ ਬਖਸ਼ਿਸ਼ ਕਰਨੀ, ਸਭਨਾਂ ਸਿਰ ਮਿਹਰ ਭਰੇ ਹੱਥ ਰੱਖਣੇ। ਆਪ ਜੀ ਕੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਜੀ ਕੀ ਦੇਗ ਸਜ ਕਰ ਹਾਜ਼ਰ ਹੈ। ਆਪ ਜੀ ਕੇ ਦਰ ਪ੍ਰਵਾਨ ਹੋਵੇ, ਪ੍ਰਵਾਨਿਤ ਪ੍ਰਸ਼ਾਦ ਸੰਗਤ ਦੇ ਰਸਨੇ ਲਾਇਕ ਕਰਨੇ। ਸਤਿਗੁਰੂ ਸ੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਕੀ ਅਰਦਾਸ, ਸ੍ਰੀ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਨਾਨਕ ਨਾਮ
ਚਿਤ ਆਵੈ। ਚੜ੍ਹਦੀ ਕਲਾ ਤੇਰੇ ਭਾਣੇ।